ਜੇਕਰ ਤੁਸੀਂ ਡਾਲਰ ਕਮਾਉਣ ਜਾਂ ਫਿਰ ਆਪਣੇ ਭਵਿੱਖ ਨੂੰ ਸੁਨਹਿਰਾ ਬਣਾਉਣ ਲਈ ਵਿਦੇਸ਼ ਜਾਣ ਦੀ ਸੋਚ ਰਹੇ ਹੋ ਜਾਂ ਫਿਰ ਜਾਣ ਦੀ ਤਿਆਰੀ ਵਿੱਚ ਹੋ ਤਾਂ ਜਰਾ ਠਹਿਰ ਜਾਓ, ਪਹਿਲਾਂ ਵਿਦੇਸ਼ ਗਏ ਆ ਚਮਕੀਲੇ ਨਾਮ ਦੇ ਨੌਜਵਾਨ ਦੀ ਕਹਾਣੀ ਸੁਣ ਲਵੋ। ਹਲਕਾ ਸਮਰਾਲਾ ਦੇ ਪਿੰਡ ਸਲੌਦੀ ਦਾ ਰਹਿਣ ਵਾਲਾ ਚਮਕੀਲਾ ਵੀ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਅਤੇ ਆਪਣੇ ਘਰ ਦੀ ਗਰੀਬੀ ਦੀਆਂ ਜੰਜੀਰਾਂ ਨੂੰ ਤੋੜਨ ਲਈ ਚਮਕੀਲੇ ਨੇ ਦੁਬਈ ਜਾਣ ਦਾ ਫੈਸਲਾ ਕੀਤਾ, ਪਰ ਏਜੰਟ ਨੇ ਅਜਿਹੀ ਚਾਰ ਸੌ ਵੀਹ ਕਰਕੇ ਚਮਕੀਲੇ ਨੂੰ ਜਹਾਜ਼ ਚੜ੍ਹਾ ਦਿੱਤਾ ਕਿ ਜਿਸ ਤੋਂ ਬਾਅਦ ਇਸ ਨੌਜਵਾਨ ਦਾ ਝੁੱਗਾ ਚੌੜ ਹੋ ਗਿਆ।
ਮੇਰਾ ਨਾਮ ਜੀ ਚਮਕੀਲਾ ਸਿੰਘ ਆ, ਮੈਂ ਪਿੰਡ ਸਲੌਦੀ ਦਾ ਰਹਿਣ ਵਾਲਾ ਹਾਂ ਜੀ। ਮੈਂ ਸਤਾਰਾਂ ਮਾਰਚ ਦੋ ਹਜ਼ਾਰ ਤੇਈ ਨੂੰ ਦੁਬਈ ਗਿਆ ਸੀ ਜੀ, ਜੋ ਕਿ ਦਿਲਪ੍ਰੀਤ ਸਿੰਘ ਸਮਰਾਲੇ ਤੋਂ ਜੀ, ਉਹਨਾਂ ਨੇ ਭੇਜਿਆ ਸੀ। ਮੇਰੇ ਨਾਲ ਜੀ ਦੋ ਸਾਲ ਦੇ ਵੀਜ਼ੇ ਦੀ ਗੱਲ ਕਰਕੇ ਮੈਨੂੰ ਟੂਰਿਸਟ ਵੀਜ਼ਾ ਦੇ ਦਿੱਤਾ ਜੀ। ਉੱਥੇ ਜੀ ਮੇਰੇ ਨਾਲ ਨਜਾਇਜ਼ ਕੁੱਟਮਾਰ ਕੀਤੀ ਜੀ। ਕੁੱਟਮਾਰ ਕਰਕੇ ਜੀ ਮੈਂ ਪੰਦਰਾਂ ਦਿਨ ਜੀ ਮੈਨੂੰ ਬਾਥਰੂਮ 'ਚ ਬੰਦ ਕੀਤਾ ਜੀ ਉਹਨਾਂ ਨੇ। ਫਿਰ ਜੀ ਮੇਰੇ ਘਰੋਂ ਪੈਸਿਆਂ ਦੀ ਡਿਮਾਂਡ ਕਰਦੇ ਸੀ ਉਹ। ਉਹਦੇ ਬਾਅਦ 'ਚੋਂ ਜੀ ਮੈਨੂੰ ਪੰਜਾਬ ਹੈਲਪ ਕੇਅਰ ਨੇ ਕਢਵਾਇਆ ਜੀ ਉੱਥੋਂ।
ਕੀ ਤਸ਼ੱਦਦ ਹੋਏ ਨੇ ਤੁਹਾਡੇ ਨੇ?
ਤਸ਼ੱਦਦ ਕੀ ਕੀਤਾ ਗਿਆ ਤੁਹਾਡੇ ਤੇ?
ਨਸੱਤਰ ਜੀ ਮੇਰੀ ਬਾਂਹ ਜੀ ਪ- ਪੈਪਾਂ ਪਈਆਂ ਸੀ ਜੀ, ਉਹਨਾਂ ਨੇ ਆਹ ਕੁੱਟਮਾਰ ਕੀਤੀ ਜੀ। ਅਤੇ ਇਹਦੇ ਦਿਲਪ੍ਰੀਤ ਦੇ ਭਰਾ ਜੀ ਜੋ ਕਿ ਕਾਲਾ ਜੀ, ਉਹਨੇ ਜੀ ਅਤੇ ਉਹ ਨਜਾਇਜ਼ ਕੁੱਟਮਾਰ ਕਰਦੇ ਪਏ, ਪੈਸਿਆਂ ਦੀ ਡਿਮਾਂਡ ਕਰਦੇ ਹੁੰਦੇ ਸੀ ਮੇਰੇ ਤੋਂ ਜੀ ਘਰੋਂ।
ਹੁਣ ਤੱਕ ਜਿਹੜਾ ਤੁਹਾਡਾ ਕਿੰਨਾ ਖਰਚਾ ਹੋ ਚੁੱਕਿਆ ਵਾ ਇਸ ਤੇ?
ਹੁਣ ਤੱਕ ਜੀ ਮੈਨੂੰ ਨਾ ਛੇ ਮਹੀਨੇ ਤਨਖਾਹ ਮਿਲੀ ਆ, ਨਾ ਜੀ ਉਹ ਮੇਰਾ ਜਿਹੜਾ ਅੱਸੀ ਹਜ਼ਾਰ ਰੁਪਇਆ ਉਹ ਆ ਜੀ, ਇੱਕ ਮੇਰਾ ਮੋਟਰਸਾਈਕਲ ਆ ਜੀ, ਉਣੱਤੀ ਹਜ਼ਾਰ ਰੁਪਇਆ ਜੀ ਮੈਂ ਉਹਨੂੰ ਗੂਗਲ ਪੇ ਕੀਤਾ ਹੋਇਆ ਜੀ।
ਨਹੀਂ, ਮੋਟਰਸਾਈਕਲ ਤੁਹਾਡਾ ਕ- ਕਦੋਂ ਲਿਆ ਸੀ ਉਹਨਾਂ ਨੇ?
ਮੋਟਰਸਾਈਕਲ ਜੀ ਮੈਂ ਜਾਣ ਤੋਂ ਪਹਿਲਾਂ ਖੜ੍ਹਾ ਕੇ ਗਿਆ ਸੀ ਉਹਦੇ ਕੋਲ ਜੀ, ਟਿਕਟ ਨੂੰ ਪੈਸੇ ਘੱਟਦੇ ਸੀ ਮੇਰੇ ਕੋਲ। ਉਹ ਕਹਿੰਦਾ ਵੀ ਟਿਕਟ ਨੂੰ ਪੈਸੇ ਘੱਟਦੇ ਨੇ ਵੀ ਦੇ।
ਇਹ ਤੋਂ ਬਾਅਦ ਤੁਸੀਂ ਆਲਾ ਅਧਿਕਾਰੀ ਨੂੰ ਮਿਲੇ ਹੋ, ਪੁਲਿਸ ਅਧਿਕਾਰੀਆਂ ਨੂੰ?
ਪੁਲਿਸ ਅਧਿਕਾਰੀਆਂ ਨੇ ਮੈਂ ਜੀ ਕਾਰਵਾਈ ਰਿਪੋਰਟ ਕੀਤੀ ਸੀ ਜੀ ਉਹਨਾਂ ਖਿਲਾਫ ਜੀ, ਹੁਣ ਤੱਕ ਜੀ।
ਤੇ ਕੀ ਕਾਰਵਾਈ ਹੋਈ ਹੈ ਹੁਣ?
ਹੁਣ ਤੱਕ ਜੀ ਉਹ ਬਸ ਬੁ- ਬੁਲਾਈ ਗਈ, ਸੁਣਾਈ ਹੋਈ ਨਹੀਂ ਕੋਈ ਜੀ।
ਤੇ ਇਹਦਾ ਕੇਸ ਦਰਜ ਕੇਸ ਦਰਜ ਹੋ ਚੁੱਕਿਆ ਹੈ ਨਾ, ਗ੍ਰਿਫਤਾਰੀ ਪਈ ਹੈ ਇਹਦੀ?
ਤੁਸੀਂ
ਨਹੀਂ, ਹਾਲੇ ਸਾਨੂੰ ਨਹੀਂ ਪਤਾ ਜੀ ਗ੍ਰਿਫਤਾਰੀ ਬਾਰੇ ਜੀ।
ਅੱਛਾ ਜੀ।
ਕੋਈ ਕੋਈ ਫੋਨ ਵਗੈਰਾ ਤੇ ਧਮਕੀਆਂ ਵੀ ਆਈਆਂ ਤੁਹਾਨੂੰ?
ਹਾਂਜੀ, ਇਹਨਾਂ ਦਾ ਕੋਈ ਚਾਚਾ ਪਤਾ ਨਹੀਂ ਕੌਣ ਆ ਜੀ, ਉਹ ਮੈਨੂੰ ਕੈਨੇਡਾ ਤੋਂ ਫੋਨ ਕਰਕੇ ਕਹਿ ਰਿਹਾ ਵੀ ਹੁਣ ਤੂੰ ਬਚ ਜਾ, ਵੀ ਆਪਣੀ ਵੀ ਜਿਹੜੀ ਰਿਪੋਰਟ ਦਿੱਤੀ ਆ ਵੀ ਵਾਪਸ ਲੈ ਲੈ, ਨਹੀਂ ਤੈਨੂੰ ਜਾਨੋਂ ਮਾਰ ਦਾਂਗੇ।
ਉਹਦੀ ਕੋਈ ਰਿਕਾਰਡਿੰਗ ਵਗੈਰਾ ਹੈਗੀ ਹੈ ਤੁਹਾਡੇ?
ਹਾਂਜੀ, ਰਿਕਾਰਡਿੰਗ ਹੈਗੀ ਹੈ ਜੀ ਮੇਰੇ ਕੋਲ।
ਤੇ ਕਿਸੇ ਪੁਲਿਸ ਅਧਿਕਾਰੀ ਦਾ ਵੀ ਨਾਂ ਲੈ ਰਿਹਾ ਉਹ?
ਕਿਸੇ ਅਫਸਰ ਦਾ ਨਾਂ ਲੈ ਰਿਹਾ ਜੀ ਕਿਸੇ ਦਾ ਉਹ ਜੀ। ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹ ਚਾਹੁੰਦੇ ਵੀ ਸਾਨੂੰ ਵੀ ਇਨਸਾਫ ਦਿਵਾਇਆ ਵੀ ਜਲਦੀ ਜਲਦੀ ਇਹਦੇ ਗ੍ਰਿਫਤਾਰ ਹੋਵੇ ਜੀ, ਕੋਈ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ ਜੀ।
ਜਿਹੜਾ ਤੁਸੀਂ ਬਾਹਰ ਗਏ ਸੀ, ਕਿੰਨਾ ਕੁ ਲੋਨ ਲਿੱਤਾ ਹੋਣਾ ਤੁਸੀਂ? ਕਿਉਂਕਿ ਹਾਲਾਤ ਤੁਹਾਡੇ ਜਿਹੜੇ ਘਰ ਦੇ ਨੇ ਉਹ ਠੀਕ ਨਹੀਂ ਲੱਗਦੇ ਹੈਗੇ। ਕਿੰਨਾ ਕੁ ਲੋਨ ਲਿੱਤਾ ਸੀ ਤੇ ਉੱਥੋਂ ਆਉਣ ਲਈ ਕਿੰਨੀ ਕੁ ਤੁਹਾਨੂੰ ਜਦੋਜਹਿਦ ਕਰਨੀ ਪਈ ਹੈ?
ਐਂ ਜੀ ਮੈਂ ਪੰਜ ਪਰਸੈਂਟ 'ਤੇ ਵਿਆਜ 'ਤੇ ਪੈਸੇ ਫੜੇ ਹੋਏ ਸੀ ਜੀ, ਉਹਦਾ ਹੁਣ ਵੀ ਵਿਆਜ ਦੇ ਰਿਹਾ ਜੀ, ਕੁਝ ਲੋਨ ਚੱਕ ਕੇ ਦਿੱਤੇ ਹੋਏ ਨੇ ਜੀ। ਹਾਂਜੀ।
ਤੇ ਉੱਧਰੋਂ ਵਾਪਸ ਕਿਵੇਂ ਆਏ ਫਿਰ?
ਵਾਪਸੀ ਜੀ ਮੇਰੇ ਪੰਜਾਬ ਹੈਲਪ ਕੇਅਰ ਦੀ ਵੀ ਆਏ ਆ ਜੀ, ਉਹਨਾਂ ਨੇ ਕਢਵਾਏ ਵੀਰ ਉਹਨਾਂ ਨੇ ਜੀ।
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ ਅਤੇ ਅਸੀਂ ਸਲੌਦੀ ਦੇ ਰਹਿੰਦੇ ਹਾਂ ਜੀ। ਮੇਰੇ ਘਰ ਵਾਲੇ ਦਾ ਨਾਮ ਜੀ ਚਮਕੀਲਾ ਸਿੰਘ ਆ ਅਤੇ ਅਸੀਂ ਸਤਾਰਾਂ ਮਾਰਚ ਨੂੰ ਇਹਨਾਂ ਨੂੰ ਦੁਬਈ ਭੇਜਿਆ ਸੀਗਾ। ਉਹਨਾਂ ਨੂੰ ਅਸੀਂ ਅੱਸੀ ਹਜ਼ਾਰ ਰੁਪਇਆ ਦਿੱਤਾ ਸੀ ਜੀ, ਦਿਲਪ੍ਰੀਤ ਸਿੰਘ ਨੂੰ ਜੀ।
ਕਿਹਨੇ?
ਉਹ ਕਹਿੰਦੇ ਸੀ ਵਰਕ ਪਰਮਿਟ ਲਾ ਕੇ ਦੇਵਾਂਗੇ ਤੁਹਾਨੂੰ, ਅਤੇ ਉਹਨਾਂ ਨੇ ਸਾਨੂੰ ਜਸਟ ਟੂਰਿਸਟ ਵੀਜ਼ੇ 'ਤੇ ਹੀ ਭੇਜਿਆ ਵਾ।
ਅਤੇ ਉਹਨਾਂ ਨੇ ਸਾਡੇ ਤੋਂ ਪੈਸਿਆਂ ਦੀ ਮੰਗ ਵੀ ਕੀਤੀ ਅਤੇ ਸਾਨੂੰ ਬਹੁਤ ਫੋਨ ਵੀ ਕੀਤੇ, ਤੰਗ ਪਰੇਸ਼ਾਨ ਵੀ ਕੀਤੇ। ਅਸੀਂ ਬਹੁਤ ਜ਼ਿਆਦਾ ਲੋਨ ਵੀ ਲਏ ਹੋਏ ਨੇਗੇ ਅਤੇ ਉਹਨਾਂ ਦੀ ਅਸੀਂ ਕਿਸ਼ਤਾਂ ਵੀ ਭਰਦੇ ਹੈਗੇ। ਅਤੇ ਅਸੀਂ ਘਰ ਦੇ ਸਾਡੇ ਕਿ ਇੰਨੇ ਮਾੜੇ ਹਾਲਾਤ ਨੇ ਕਿ ਵੀ ਕਈ ਵਾਰ ਸਾਡੇ ਕੋਲ ਰੋਟੀ ਪਾਣੀ ਨੂੰ ਵੀ ਨਹੀਂ ਪੈਸਾ ਹੁੰਦਾ। ਬਹੁਤ ਜ਼ਿਆਦਾ ਕਿ ਮੈਂ
ਕਿੰਨਾ ਕੁ ਲੋਨ ਆ ਜਿਹੜਾ ਕਿਵੇਂ ਲਿੱਤਾ ਵਾ? ਗਹਿਣੇ ਗੁਣੇ ਵੀ ਕੁਛ ਹੋਣੇ ਨੇ ਜਿਹੜੇ ਵੇਚੇ ਹੋਣਗੇ?
ਹਾਂਜੀ, ਮਤਲਬ ਵੇਚੇ ਨੇ, ਹਾਂਜੀ। ਮੈਂ ਆਪਣੇ ਟੋਪਸ ਨੇ ਜੀ, ਮੇਰੀ ਮੁੰਦੀ ਹੈ ਜੀ, ਘਰਦਿਆਂ ਦੇ ਮੁੰਦੀ ਹੈ ਜੀ, ਮਤਲਬ ਸੋਨੇ ਦੇ ਗਹਿਣੇ ਜੀ, ਉਹ ਅਸੀਂ ਰੱਖੇ ਹੋਏ ਨੇ।
ਤੇ ਹੁਣ ਤੁਹਾਡੇ ਕਿਵੇਂ ਕਿ ਧਮਕੀਆਂ ਕਿਹਨਾਂ ਦੀ ਆ ਰਹੀਆਂ ਤੁਹਾਨੂੰ ਨਾ?
ਧਮਕੀ ਸਾਨੂੰ ਕੈਨੇਡਾ ਤੋਂ ਵੀ ਆ ਰਹੇ ਨੇ ਕਈ ਵਾਰ। ਇਹਨਾਂ ਦੇ ਜਿਹੜੇ ਸੋਨੂੰ ਹੋਣੀ ਨੇ, ਮਤਲਬ ਕਿ ਦਿਲਪ੍ਰੀਤ ਦੇ ਸਾਲਾ ਜੀ ਨੇ ਆ, ਅਤੇ ਮਤਲਬ ਕਿ ਉਹ ਕਿ ਸਾਨੂੰ ਤੰਗ ਪਰੇਸ਼ਾਨ ਵੀ ਬਹੁਤ ਕਰਦੇ ਨੇ ਅਤੇ ਮਤਲਬ ਉਹ ਕਹਿੰਦੇ ਨੇ ਵੀ ਤੁਸੀਂ ਆਪਣੀ ਰਿਪੋਰਟ ਵਾਪਸ ਲੈ ਲਓ ਜਾਂ ਸਾਡੇ 'ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਤਾਂ ਵੀ ਇਹ ਨਾ ਤੁਹਾਨੂੰ ਨੁਕਸਾਨ ਕਰਾਂਗੇ ਜਾਂ ਤੁਹਾਡੇ ਘਰਦਿਆਂ ਨੂੰ ਜੀ। ਮਤਲਬ ਕਿ ਸਾਡੇ ਪਰਿਵਾਰ ਨੂੰ ਵੀ ਖਤਰਾ ਜੀ ਉਹਨਾਂ ਤੋਂ।
ਤੁਸੀਂ ਕਿੰਨੀ ਤਰੀਕ ਨੂੰ ਆ ਜਿਹੜੀ ਰਿਪੋਰਟ ਦਰਜ ਕਰਾਈ ਸੀਗੀ?
ਅਸੀਂ ਮਤਲਬ ਕਿ ਪਹਿਲਾਂ ਤਾਂ ਜੀ ਨੌਵੇਂ ਮਹੀਨੇ ਦੇ ਵਿੱਚ ਰਿਪੋਰਟ ਦਰਜ ਕਰਵਾਈ ਸੀ, ਜਦੋਂ ਮੇਰੇ ਹਸਬੈਂਡ ਨੇ ਆਉਣਾ ਸੀਗਾ ਜੀ, ਉਹਨਾਂ ਤੋਂ ਪਹਿਲਾਂ ਕਰਵਾਈ ਸੀਗੀ। ਜਦੋਂ ਸਾਨੂੰ ਫੋਨ ਕਰਨ ਲੱਗ ਗਏ ਸੀ ਵੀ ਦੋ ਲੱਖ ਦੇਵੋ, ਡੇਢ ਲੱਖ ਦੇਵੋ, ਵੀ ਤਾਂ ਅਸੀਂ ਤੁਹਾਡਾ ਬੰਦਾ ਭੇਜਾਂਗੇ। ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਬੰਦਾ ਇਹ ਜਿਵੇਂ ਤੁਸੀਂ ਲੈ ਕੇ ਗਏ ਸੀ ਵੀ ਸਹੀ ਸਲਾਮਤ ਸਾਡੇ ਬੰਦਾ ਘਰ ਭੇਜ ਦਿਓ। ਅਤੇ ਦਿਲਪ੍ਰੀਤ ਸਿੰਘ ਮੈਨੂੰ ਕਹਿੰਦੇ ਜੀ ਫੋਨ 'ਤੇ, ਅਸੀਂ ਕਿਹੜਾ ਤੁਹਾਡੇ ਬੰਦੇ ਦਾ ਅਚਾਰ ਪਾਉਣਾ ਹੈ, ਤੇਰਾ ਬੰਦਾ ਸਹੀ ਸਲਾਮਤ ਘਰੇ ਆਊਗਾ। ਇਹਨਾਂ ਨੇ ਮਤਲਬ ਕਿ ਇੱਦਾਂ ਦੀ ਲੈਂਗੁਏਜ 'ਚ ਸਾਡੇ ਨਾਲ ਗੱਲ ਕੀਤੀ ਹੈ ਜੀ। ਮਤਲਬ ਕਿ ਬਹੁਤ ਤੰਗ ਪਰੇਸ਼ਾਨ ਵੀ ਕਰਦੇ ਨੇ, ਪੈਸਿਆਂ ਦੀ ਮੰਗ ਬਹੁਤ ਜ਼ਿਆਦਾ ਕੀਤੀ ਹੈ ਜੀ ਇਹਨਾਂ ਨੇ। ਮਤਲਬ ਕਿ ਅਸੀਂ ਤਾਂ ਇਹੀ ਇਨਸਾਫ ਚਾਹੁੰਦੇ ਵੀ ਸਾਡਾ ਛੇਤੀ ਤੋਂ ਛੇਤੀ ਇਨਸਾਫ ਹੋਵੇ ਅਤੇ ਵੀ ਕਾਨੂੰਨੀ ਕਾਰਵਾਈ ਜਿਹੜੀ ਕੀ ਬਣਦੀ ਹੈ ਉਹ ਕੀਤੀ ਜਾਵੇ ਇਹਨਾਂ 'ਤੇ।
ਉਧਰ ਇਸ ਮਾਮਲੇ 'ਚ ਪੁਲਿਸ ਨੇ ਕੀ ਕਾਰਵਾਈ ਕੀਤੀ, ਉਹ ਵੀ ਸੁਣੋ।
ਮਨਪ੍ਰੀਤ ਕੌਰ ਨਾ ਚਮਕੀਲਾ ਸਿੰਘ ਦੀ ਵਾਈਫ ਨੇ ਇੱਕ ਦਰਖਾਸਤ ਦਿੱਤੀ ਸੀਗੀ ਮਾਨਯੋਗ ਐਸਐਸਪੀ ਸਾਹਿਬ ਨੂੰ। ਉਹਦੀ ਪੜਤਾਲ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਗਿਆ ਸੀ। ਚਮਕੀਲੇ ਨੂੰ ਇਹ ਦਿਲਪ੍ਰੀਤ ਨਾਮ ਦੇ ਵਿਅਕਤੀ ਇੱਥੇ ਏਜੰਟੀ ਦਾ ਕੰਮ ਕਰਦਾ ਸੀ ਸਮਰਾਲੇ, ਉਹਨੇ ਦੁਬਈ ਭੇਜਣ ਵਾਸਤੇ ਵਰਕ ਪਰਮਿਟ 'ਤੇ ਪੈਸੇ ਲਏ ਸੀਗੇ, ਪਰ ਉਹਨੂੰ ਵਰਕ ਪਰਮਿਟ ਦੀ ਬਜਾਏ ਉਹਨੂੰ ਜਿਹੜਾ ਹੈਗਾ ਟੂਰਿਸਟ ਵੀਜ਼ੇ 'ਤੇ ਭੇਜ ਦਿੱਤਾ ਗਿਆ ਅਤੇ ਅੱਗੇ ਉਹਨੂੰ ਤਨਖਾਹ ਵਗੈਰਾ ਵੀ ਨਹੀਂ ਦਿੱਤੀ ਗਈ। ਫਿਰ ਕਾਫੀ ਇਹਨਾਂ ਦੀ ਜਦੋਜਹਿਦ ਤੋਂ ਬਾਅਦ ਜਗਰਾਉਂ ਦੀ ਇੱਕ ਹੈਲਪਿੰਗ ਹੈਗੀ ਟੀਮ, ਉਹਨੇ ਉੱਥੋਂ ਜਿਹੜਾ ਹੈਗਾ ਇਹਨੂੰ ਵਾਪਸ ਬੁਲਵਾ ਕੇ ਘਰੇ ਬੁਲਵਾਇਆ। ਇਹ ਹੁਣ ਇੰਡੀਆ ਆਇਆ ਹੋਇਆ ਅਤੇ ਉਹਦੇ ਸ- ਸੰਬੰਧ ਵਿੱਚ ਦਿਲਪ੍ਰੀਤ ਉਹਨਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਕੀਤਾ ਗਿਆ ਹੈਗਾ।
ਸਰ, ਕੋਈ ਉਹਨਾਂ ਵੱਲੋਂ ਕੋਈ ਫੋਨ ਕਾਲ ਵਗੈਰਾ, ਥ੍ਰੈਟ ਵਗੈਰਾ ਵੀ ਦਿੱਤੀਆਂ ਗਈਆਂ ਵੀ ਕੋਈ ਅਫਸਰਾਂ ਨਾਲ ਕੁਝ ਹੈ ਉਹਨਾਂ ਤੋਂ?
ਨਹੀਂ, ਉਹ ਉਹਦੇ ਵਿੱਚ ਜਿਹੜਾ ਅਸੀਂ ਪਰਚਾ ਦਰਜ ਹੋਇਆ, ਉਹਦੇ ਵਿੱਚ ਆਲਰੇਡੀ ਥ੍ਰੈਟਿੰਗ ਬਾਰੇ ਲਿਖਿਆ ਗਿਆ ਵੀ ਸਾਨੂੰ ਥ੍ਰੈਟ ਕੀਤਾ ਗਿਆ। ਉਹਦੇ ਸੰਬੰਧ ਦੇ ਵਿੱਚ ਉਹਦੇ ਵਿੱਚ ਦਰਜ ਕੀਤਾ ਗਿਆ ਹੈਗਾ। ਉਹ ਆਲਰੇਡੀ ਪਰਚਾ ਦਰਜ ਹੈ। ਜਿਹੜਾ ਪਰਚਾ ਹੈਗਾ ਉਹ ਅੰਡਰ ਅੰਡਰ ਸੈਕਸ਼ਨ ਚਾਰ ਸੌ ਛੇ, ਚਾਰ ਸੌ ਵੀਹ, ਪੰਜ ਸੌ ਚਾਰ, ਪੰਜ ਸੌ ਛੇ ਤੇ ਚੌਵੀ ਇਮੀਗ੍ਰੇਸ਼ਨ ਐਕਟ ਦੇ ਤਹਿਤ ਦਿਲਪ੍ਰੀਤ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ।
ਸਰ, ਇਹਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ?
ਨਹੀਂ, ਅਜੇ ਨਹੀਂ ਹੋਈ, ਰੇਡਾਂ ਜਾਰੀ ਨੇ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਏਜੰਟ ਦਿਲਪ੍ਰੀਤ ਸਿੰਘ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇਸ ਮਾਮਲੇ ਦੀ ਜਾਂਚ ਡੂੰਘਾਈ ਦੇ ਨਾਲ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਏਜੰਟ ਦੇ ਖਿਲਾਫ ਹੋਰ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਖੈਰ, ਪੰਜਾਬ ਦੀ ਨੌਜਵਾਨ ਪੀੜ੍ਹੀ ਵਿਦੇਸ਼ ਜਾਣ ਦੇ ਚੱਕਰ 'ਚ ਆਏ ਦਿਨ ਠੱਗ ਏਜੰਟਾਂ ਦਾ ਸ਼ਿਕਾਰ ਹੋ ਰਹੀ ਹੈ, ਜੋ ਕਿ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। ਸੋ ਇਸ ਤੇ ਪੰਜਾਬ ਸਰਕਾਰ ਨੂੰ ਖਾਸ ਧਿਆਨ ਦੇਣ ਦੀ ਲੋੜ ਹੈ। Haqeeqat TV Punjabi ਲਈ ਸਮਰਾਲਾ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ।